ਮੀਟਿੰਗ ਸੱਦੀ ਹੈ। ਸਾਰੇ ਜ਼ਿਲ੍ਹਿਆਂ ਦੇ ਡੀਸੀਜ਼ ਨੂੰ ਇਸ ਮੀਟਿੰਗ ਦੇ ਵਿੱਚ ਸ਼ਾਮਿਲ ਹੋਣ ਦੇ ਲਈ ਕਿਹਾ ਗਿਆ। ਸਰਕਾਰੀ ਸਕੀਮਾਂ ਦੇ ਹੁਣ ਤੱਕ ਦੇ ਕਾਰਜਾਂ ਦੀ ਸਮੀਖਿਆ ਕੀਤੀ ਜਾਏਗੀ। ਸਕੱਤਰੇਤ ਦੇ ਵਿੱਚ ਇੱਕ ਵਜੇ ਮੀਟਿੰਗ ਸੱਦੀ ਗਈ ਹੈ। ਸਿਵਲ ਸਕੱਤਰੇਤ ਦੇ ਵਿੱਚ ਮੀਟਿੰਗ ਹੋਏਗੀ, ਇੱਕ ਵਜੇ ਮੀਟਿੰਗ ਹੋਏਗੀ। ਸਾਰੇ ਜ਼ਿਲ੍ਹਿਆਂ ਦੇ ਡੀਸੀਜ਼ ਨੂੰ ਇਸ ਮੀਟਿੰਗ ਦੇ ਵਿੱਚ ਸ਼ਾਮਿਲ ਹੋਣ ਦੇ ਨਿਰਦੇਸ਼ ਜਾਰੀ ਕੀਤੇ ਗਏ ਨੇ। ਸਰਕਾਰੀ ਸਕੀਮਾਂ ਦੇ ਹੁਣ ਤੱਕ ਦੇ ਤਮਾਮ ਜੋ ਕਾਰਜ ਹੁਣ ਤੱਕ ਕੀਤੇ ਕੀਤੇ ਗਏ ਨੇ, ਉਸ ਦੀ ਸਮੀਖਿਆ ਕੀਤੀ ਜਾਏਗੀ। ਮਨੋਜ ਜੋਸ਼ੀ ਸਾਡੇ ਨਾਲ ਫੋਨ ਲਾਈਨ ਤੇ ਜੁੜ ਚੁੱਕੇ ਨੇ। ਮਨੋਜ, ਕੀ ਜਾਣਕਾਰੀ, ਕੀ ਏਜੰਡਾ ਅੱਜ ਦੀ ਮੀਟਿੰਗ ਦਾ?
ਬਿਲਕੁਲ, ਦੇਖੋ, ਇਲੈਕਸ਼ਨ ਤੋਂ ਬਾਅਦ ਜਿਹੜੇ ਸਾਰੇ ਡੀਸੀਜ਼ ਹੈਗੇ ਨੇ, ਉਹਨਾਂ ਨਾਲ ਮੀਟਿੰਗ ਕਰਨ ਦਾ ਮਕਸਦ ਇਹ ਹੈ ਵੀ ਜਿਹੜੇ ਵੀ ਵਿਕਾਸ ਕਾਰਜ ਚੱਲ ਰਹੇ ਨੇ, ਚਾਹੇ ਛੋਟੇ ਨੇ ਚਾਹੇ ਉਹ ਵੱਡੇ ਨੇ, ਤੇ ਉਹਨਾਂ ਦੀ ਸਮੀਖਿਆ ਰਿਪੋਰਟ ਇੱਕ ਤਾਂ ਪਹਿਲੀ ਵਾਰ ਕਿੰਨੇ ਕਿੱਥੇ ਤੱਕ ਪਹੁੰਚੇ ਨੇ, ਕਿਉਂਕਿ ਇਲੈਕਸ਼ਨ ਦਾ ਜਿਹੜਾ ਦੌਰਾਨ ਆਪਾਂ ਗੱਲ ਕਹੀਏ ਕਿ ਸਾਢੇ ਤਿੰਨ ਤੋਂ ਚਾਰ ਮਹੀਨੇ ਦਾ ਜਿਹੜਾ ਸਮਾਂ ਸੀਗਾ, ਉਹ ਤਕਰੀਬਨ ਇਲੈਕਸ਼ਨ ਦੇ ਵਿੱਚ ਚਲਾ ਗਿਆ ਤੇ ਇੱਕ ਸਾਲ ਤੋਂ ਸਰਕਾਰ ਵੀ ਇਲੈਕਸ਼ਨ ਮੋਰਚੇ ਸੀਗੀ। ਤੇ ਜਿਹੜੇ ਇਲੈਕਸ਼ਨ ਕੋਡ ਆ ਜਾਂਦਾ, ਉਸ ਬਹੁਤ ਸਾਰੇ ਜਿਹੜੇ ਕੰਮ ਨੇ ਪ੍ਰਭਾਵਿਤ ਹੁੰਦੇ ਨੇ, ਉਹਨਾਂ ਨੂੰ ਦੁਬਾਰਾ ਸ਼ੁਰੂ ਕੀਤਾ ਜਾਵੇ। ਜਿਹੜੀ ਹੋਰ ਨਵੀਆਂ ਸਕੀਮਾਂ ਹੈਗੀਆਂ ਨੇ, ਉਹਨਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਤੱਕ ਪਹੁੰਚਾਉਣ ਲਈ ਪਹੁੰਚਾਇਆ ਜਾਵੇ ਤੇ ਕਿਸ ਲਈ ਕਿਸ ਤਰ੍ਹਾਂ ਦੇ ਕੰਮ ਕੀਤੇ ਜਾਣੇ, ਉਹ ਸਾਰੀ ਰਿਪੋਰਟ। ਔਰ ਜਿਹੜੇ ਕੰਮ ਨੇ, ਜਿਹੜਾ ਸੈਂਟਰ ਤੋਂ ਪੈਸਾ ਆਉਂਦਾ ਜਾਂ ਆਪਣੇ ਜਿਹੜੇ ਪੰਜਾਬ ਗਵਰਨਮੈਂਟ ਜਿਹੜੇ ਪ੍ਰੋਜੈਕਟ ਨੇ, ਜਿਹੜੇ ਇਕੱਤੀ ਜਿਹੜੇ ਤਰੀਕ ਨੂੰ ਮਾਰਚ ਜਿਹੜੇ ਪੂਰੇ ਹੋਣੇ, ਉਹਨਾਂ ਦੀ ਪ੍ਰਗਤੀ ਰਿਪੋਰਟ ਲਈ ਜਾਊਗੀ, ਕਿੰਨੇ ਕਿੰਨੇ ਕੰਮ ਹੋ ਗਏ ਨੇ ਤੇ ਪੈਸਾ ਕਿੰਨਾ ਆਇਆ, ਇਹ ਸਾਰਾ ਖਰਚ ਕਿੰਨਾ ਹੈ, ਇਹ ਸਾਰੀਆਂ ਗੱਲਾਂ ਦੇ ਉੱਪਰ ਮੀਟਿੰਗ ਹੋਊਗੀ। ਅੱਜ ਹੁਣ ਜਿਹੜਾ ਕੰਮ ਹੈ ਉਹ ਇੱਕ ਵਾਰ ਫਿਰ ਜਿਹੜੀ ਹੈਗੀ ਆ ਪੰਜਾਬ ਸਰਕਾਰ ਆਪਣੇ ਹਿਸਾਬ ਨਾਲ ਕਰਾਵੇ ਵੀ ਇਲੈਕਸ਼ਨ ਜਿਹੜਾ ਕੋਡ ਆ ਉਹ ਖਤਮ ਹੋ ਚੁੱਕਿਆ ਹੈਗਾ। ਤੇ ਡੀਸੀ ਨਾਲ ਜਿਹੜੀ ਹੈਗੀ ਸਾਰੀ ਗੱਲਬਾਤ ਕਰਨ ਤੋਂ ਬਾਅਦ ਜਿਹੜੀ ਹੈਗੀਆਂ ਹੋਰ ਜਿਹੜੀ ਕਾਨੂੰਨ ਵਿਵਸਥਾ ਦੀ ਗੱਲ ਕਰੀਏ ਆਪਾਂ, ਜੇ ਦਫ਼ਤਰ ਕੰਮਕਾਜ ਦੀ ਗੱਲ ਕਰੀਏ, ਚਾਹੇ ਆਪਾਂ ਰਿਸ਼ਵਤਖੋਰੀ ਕਰਕੇ ਜਿਹੜੀ ਬਾਤ ਕੀਤੀ ਜਾ ਰਹੀ ਹੈ, ਇਹ ਸਾਰੇ ਗੱਲਾਂ ਬਾਰੇ ਜਿਹੜੀ ਚਰਚਾ ਕੀਤੀ ਜਾਊਗੀ।
ਹੂੰ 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 ਜੀ
ਤੇ ਉਹ ਡੀਸੀ ਨੂੰ ਇਹ ਜਿਹੜੇ ਹੈਗੇ ਨੇ ਇਸ ਤਰ੍ਹਾਂ ਦੇ ਵੀ ਨਿਰਦੇਸ਼ ਦੇ ਸਕਦੇ ਕਿ ਡੀਸੀ ਸਾਰੇ ਜਿਹੜੇ ਨੇ ਉਹ ਆਫਿਸਿਸ ਦੀ ਚੈੱਕਅਪ ਕਰਨ ਕਿ ਲੋਕਾਂ ਦਾ ਜਿਹੜਾ ਕੰਮਕਾਰ ਹੈਗਾ, ਜਿਹੜਾ ਇਹਨਾਂ ਨੇ ਭਗਵੰਤ ਸਿੰਘ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕਿਹਾ ਵੀ ਤੁਸੀਂ ਗਿਆਰਾਂ ਤੋਂ ਇੱਕ ਤੱਕ ਆਪਣੇ ਦਫ਼ਤਰਾਂ ਦੇ ਪਬਲਿਕ ਡੀਲਿੰਗ ਕਰਨੀ ਹੈ, ਉਹਦੇ ਵਾਸਤੇ ਵੀ ਜਿਹੜਾ ਹੈਗਾ ਸਭ ਨੂੰ ਨਿਰਦੇਸ਼ ਦਿੱਤੇ ਜਾਣ ਦੇ ਆਸਾਰ ਪੂਰੇ ਹੈਗੇ ਨੇ, ਜਿਸ ਤਰ੍ਹਾਂ ਕਿ ਪੁਲਿਸ ਦੇ ਅਫਸਰਾਂ ਨੂੰ ਦਿੱਤੇ ਨੇ। ਜੀ
ਹੂੰ ਹੂੰ ਕੀ ਲੱਗਦਾ ਕਿ ਜਿਸ ਤਰ੍ਹਾਂ ਕਿ ਬੀਤੇ ਦਿਨੀ ਪਟਿਆਲਾ ਰੇਂਜ ਦੇ ਨੌ ਸੌ ਸੋਲਾਂ ਪੁਲਿਸ ਮੁਲਾਜ਼ਮਾਂ ਦੇ ਟ੍ਰਾਂਸਫਰ ਵੀ ਕੀਤੇ ਗਏ ਸੀ, ਇਸ ਨੂੰ ਲੈ ਕੇ ਵੀ ਜੋ ਹੈ ਸਮੀਖਿਆ ਮੀਟਿੰਗ ਦੇ ਦੌਰਾਨ ਚਰਚਾ ਕੀਤੀ ਜਾ ਸਕਦੀ ਹੈ? ਔਰ ਸੂਬੇ ਦੀ ਕਾਨੂੰਨ ਵਿਵਸਥਾ ਨੂੰ ਲੈ ਕੇ ਵੀ ਵਿਰੋਧੀਆਂ ਦੇ ਵੱਲੋਂ ਲਗਾਤਾਰ ਸਵਾਲ ਖੜੇ ਕੀਤੇ ਜਾ ਰਹੇ ਨੇ, ਕੀ ਲੱਗਦਾ ਹੈ ਕਿ ਕੋਈ ਸਖਤ ਦਿਸ਼ਾ ਨਿਰਦੇਸ਼ ਵੀ ਜਾਰੀ ਕਰ ਸਕਦੇ ਨੇ?
ਹਾਂ, ਦੇਖੋ ਗਗਨ, ਇੱਕ ਗੱਲ ਹੁੰਦੀ ਕਿ ਜਿਹੜਾ ਡੀਸੀ ਹੁੰਦੇ ਨੇ ਇਹਨਾਂ ਦੇ ਉਹ ਪੂਰੇ ਜਿਹੜਾ ਕਾਨੂੰਨ ਵਿਵਸਥਾ ਗੱਲ ਕਰੀਏ, ਉੱਪਰ ਸਰਕਾਰ ਹੁੰਦੀ ਹੈ ਤੇ ਥੱਲੇ ਡੀਸੀ ਹੁੰਦੇ ਨੇ, ਤੇ ਐਸਐਸਪੀ ਵੀ ਜਿਹੜੇ ਹੈਗੇ ਨੇ ਉਹਨਾਂ ਦੇ ਅੰਡਰ ਹੀ ਸਾਰੇ ਕੰਮ ਕਰਦੇ ਨੇ ਕਿ ਜੋ ਐਡਮਿਨਿਸਟ੍ਰੇਸ਼ਨ ਜੋ ਕਹਿੰਦਾ ਉਸ ਦੇ ਹਿਸਾਬ ਨਾਲ ਕੰਮ ਕਰਦਾ ਹੁੰਦਾ। ਤੇ ਸਾਰੇ ਡੀਸੀ ਦੇ ਉੱਪਰ ਜਿਹੜੀ ਸਾਰੇ ਦਾਮੋਦਰ ਹੁੰਦਾ ਕਿ ਕਿਸ ਤਰ੍ਹਾਂ ਦੀ ਕਾਨੂੰਨ ਵਿਵਸਥਾ, ਕਿੱਦਾਂ ਦਾ ਪ੍ਰਸ਼ਾਸਨਿਕ ਅਮਲਾ ਹੈਗਾ ਤੇ ਕਿੱਦਾਂ ਦੇ ਲੋਕਾਂ ਦੀ ਸੇਵਾ ਹੋ ਰਹੀ ਹੈ, ਇਹ ਸਾਰੇ ਗੱਲਾਂ ਆਪਸ ਵਿੱਚ ਮੇਲ ਖਾਂਦੇ ਨੇ।
ਹੂੰ
ਕਿਉਂਕਿ ਡੀਸੀ ਦੀ ਅਹਿਮ ਮੀਟਿੰਗ ਹੈਗੀ ਹੈ, ਜਿਹੇ ਪੁਲਿਸ ਮੁਲਾਜ਼ਮਾਂ ਦੇ ਸਵਾਲ ਕੀਤੇ ਨੇ ਕਰੇ ਗਏ ਨੇ, ਉਹ ਜਿਹੜੇ ਨੇ ਉਹ ਜਿਹੜਾ ਅਧਿਕਾਰ ਹੈਗਾ ਜਾਂ ਕਿਉਂਕਿ ਮੁੱਖ ਮੰਤਰੀ ਆਪ ਜਿਹੜੇ ਨੇ ਉਹ ਗ੍ਰਹਿ ਮੰਤਰੀ ਹੈਗੇ ਨੇ, ਇਸ ਕਰਕੇ ਉਹਨਾਂ ਦਾ ਅਧਿਕਾਰ ਹੈਗਾ ਕਿੱਥੇ ਜਿੱਥੇ ਵੀ ਕੋਤਾਹੀ ਲੱਗਦੀ ਉਹ ਵਰਤਦੇ, ਤੇ ਇੱਕ ਮੈਸੇਜ ਦੇਣਾ ਹੁੰਦਾ ਬਾਕੀ ਪੁਲਿਸ ਫੋਰਸ ਨੂੰ ਵੀ ਜੇ ਕੋਈ ਕੋਤਾਹੀ ਵਰਤੇਗਾ ਜਾਂ ਕੋਈ ਕੰਮ ਲਾਪਰਵਾਹੀ ਵਰਤੇਗਾ, ਕਿਸ ਤਰ੍ਹਾਂ ਦੀ ਕੋਈ ਖਾਮੀ ਪਾਈ ਜਾਏਗੀ, ਉਹਨੂੰ ਅਸੀਂ ਦੋ ਮਿੰਟ ਲਗਾਵਾਂਗੇ ਵਰਤਣ ਵਾਸਤੇ, ਤੇ ਇੱਕ ਮੈਸੇਜ ਦਿੱਤਾ ਗਿਆ ਹੈਗਾ। ਤੇ ਇਸ ਤਰ੍ਹਾਂ ਜਿਹੜੀ ਆਪਾਂ ਗੱਲ ਕਰਦੇ ਡੀਸੀ ਦੀ ਜਿਹੜੀ ਮੀਟਿੰਗ ਹੈਗੀ ਉਹ ਬਹੁਤ ਜ਼ਿਆਦਾ ਅਹਿਮ ਰਹਿਣ ਵਾਲੀ ਹੈ, ਖਾਸ ਖਾਸ ਕਰਕੇ ਪੰਜਾਬ ਦੇ ਵਿਕਾਸ ਔਰ ਦਫ਼ਤਰਾਂ ਦੇ ਵਿੱਚ ਜਿਹੜਾ ਕੰਮਕਾਜ ਆ ਉਹਨੂੰ ਦੇਖੋ।
ਹੂੰ ਅੱਛਾ, ਬਹੁਤ ਬਹੁਤ ਸ਼ੁਕਰੀਆ ਫਿਲਹਾਲ ਤੱਕ ਦੀ ਜਾਣਕਾਰੀ ਦੇ ਲਈ। ਕੋਈ ਅਪਡੇਟ ਹੋ ਗਿਆ ਤਾਂ ਸਾਡੇ ਤੱਕ ਜਾਣਕਾਰੀ ਜ਼ਰੂਰ ਪਹੁੰਚਾਉਣਾ। ਫਿਲਹਾਲ ਇੱਕ ਵਜੇ ਇਹ ਮੀਟਿੰਗ ਸੱਦੀ ਗਈ ਹੈ।